ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਠੀਕ ਠਾਕ ਹੋ? ਚੜ੍ਹਦੀ ਕਲਾ। ਤੇ ਅੱਜ ਵਾਲੀ ਜਿਹੜੀ ਵੀਡੀਓ ਹੈਗੀ ਨਾ, ਅੱਜ ਕੱਲ੍ਹ ਜਿਹੜਾ ਇੱਕ ਮੁੱਦਾ ਚੱਲ ਰਿਹਾ ਬਹੁਤ ਜ਼ਿਆਦਾ ਹਾਏ ਗਰਮੀ ਦਾ, ਵੀ ਗਰਮੀ ਬਹੁਤ ਆ ਗਈ, ਧਰਤੀ ਹੇਠਲਾ ਪਾਣੀ ਮੁੱਕ ਚੱਲਿਆ ਪੰਜਾਬ ਦੇ ਵਿੱਚ, ਲੋਕ ਰੁੱਖਾਂ ਨੂੰ ਅੱਗ ਲਾ ਰਹੇ ਆ। ਇਸ ਕਰਕੇ ਆਪਾਂ ਅੱਜ ਇਸ ਮੁੱਦੇ ਦੇ ਉੱਤੇ ਗੱਲ ਕਰਨੀ ਹੈ। ਛੋਟੀ ਜਿਹੀ ਵੀਡੀਓ ਆ, ਵੀਡੀਓ ਸਾਰੀ ਦੇਖ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਇਸ ਮੁੱਦੇ ਉੱਤੇ ਆਪਾਂ ਕਿਉਂ ਗੱਲ ਕਰਨ ਲੱਗੇ ਆ, ਕਿਉਂ ਸੋਚਿਆ ਵੀ ਇਸ ਮੁੱਦੇ ਉੱਤੇ ਵੀਡੀਓ ਬਣਾਉਣੀ ਚਾਹੀਦੀ ਆ? ਕਿਉਂਕਿ ਹੁਣ ਆਪਾਂ ਦੇਖਦੇ ਆ ਕਿ ਬਹੁਤ ਜ਼ਿਆਦਾ ਇੱਕ ਕਹਿ ਸਕਦੇ ਆ ਕਿ ਲੋਕਾਂ ਦੇ ਮਨਾਂ ਦੇ ਵਿੱਚ ਨਾ ਨਫ਼ਰਤ ਦੇਖਣ ਨੂੰ ਮਿਲਦੀ ਆ, ਜਦੋਂ ਕੋਈ ਵੀਡੀਓ ਆਉਂਦੀ ਆ ਸਾਹਮਣੇ ਵੀ ਫਲਾਣੇ ਨੇ ਰੁੱਖਾਂ ਨੂੰ ਅੱਗ ਲਾ ਦਿੱਤੀ। ਰੁੱਖਾਂ ਨੂੰ ਅੱਗ ਇੱਕ ਇਨਸਾਨ ਲਾਉਂਦਾ ਆ, ਕੋਈ ਕਿਸਾਨ ਲਾਉਂਦਾ ਆ, ਤਾਂ ਗਾਲਾਂ ਪੂਰੀ ਕਮਿਊਨਿਟੀ ਨੂੰ ਸੁਣਨ ਨੂੰ ਮਿਲਦੀਆਂ ਆ ਵੀ ਜੱਟਾਂ ਨੇ ਇੱਦਾਂ ਕਰਤਾ, ਕਿਸਾਨਾਂ ਨੇ ਆਹ ਕਰਤਾ, ਜੱਟਾਂ ਨੇ ਧਰਤੀ ਨੂੰ ਜਿਹੜਾ ਆ ਬਰਬਾਦ ਕਰ ਦਿੱਤਾ ਆ, ਧਰਤੀ ਹੇਠਲਾ ਪਾਣੀ ਮੁਕਾ ਦੇਣ ਲੱਗੇ ਆ। ਯਾਨੀ ਕਿ ਪੂਰੀ ਕਮਿਊਨਿਟੀ ਨੂੰ ਜਿਹੜਾ ਆ ਉਹ ਬਦਨਾਮ ਕੀਤਾ ਜਾਂਦਾ ਆ, ਮਾੜਾ ਚੰਗਾ ਬੋਲਿਆ ਜਾਂਦਾ। ਤੇ ਆਪਾਂ ਸੋਚਿਆ ਵੀ ਇਹਦੇ ਉੱਤੇ ਗੱਲ ਕਰਨੀ ਚਾਹੀਦੀ ਆ, ਕਿਉਂਕਿ ਲੋਕਾਂ ਦੇ ਦਿਲਾਂ ਦੇ ਵਿੱਚ ਜਿਹੜੀ ਨਫ਼ਰਤ ਆ ਨਾ, ਉਹ ਦਿਨੋਂ ਦਿਨ ਵੱਧ ਰਹੀ ਆ। ਇਹ ਨਫ਼ਰਤ ਕਿਤੇ ਨਾ ਕਿਤੇ ਜਾਇਜ਼ ਵੀ ਹੈਗੀ ਆ ਤੇ ਕਿਤੇ ਕਿਤੇ ਗਲਤ ਵੀ ਹੈਗੀ ਆ, ਕਿਉਂਕਿ ਜਿਹੜਾ ਇਨਸਾਨ ਗਲਤ ਕਰਦਾ ਆ, ਜੇ ਤਾਂ ਆਪਾਂ ਉਹਨੂੰ ਪਰਸਨਲੀ ਕਹਿੰਦੇ ਵੀ ਤੂੰ ਭਾਈ ਆਹ ਚੀਜ਼ ਗਲਤ ਕਰਦਾ, ਉਹ ਠੀਕ ਆ, ਹੈ ਨਾ। ਜੇ ਆਪਾਂ ਕਹੀਏ ਜਿਹਨੇ ਗਲਤੀ ਕੀਤੀ ਆ ਉਹਨੂੰ ਗਲਤ ਕਿਹਾ ਜਾਣਾ ਚਾਹੀਦਾ ਆ, ਨਾ ਕਿ ਸਾਰਿਆਂ ਨੂੰ ਗਲਤ ਕਹਿਣਾ ਚਾਹੀਦਾ ਵੀ ਸਾਰੇ ਗਲਤ ਕਰਦੇ ਆ। ਬਹੁਤ ਸਾਰੇ ਹੈਗੇ ਆ ਜਿਹੜੇ ਬਹੁਤ ਰੁੱਖ ਲਾਉਂਦੇ ਵੀ ਆ, ਦੇਖਭਾਲ ਵੀ ਕਰਦੇ ਆ, ਪਾਲਦੇ ਵੀ ਆ, ਵਾਤਾਵਰਨ ਬਾਰੇ ਸੋਚਦੇ ਵੀ ਆ। ਉਹਨਾਂ ਦੇ ਵਿੱਚ ਹਰ ਹਰ ਵਰਗ ਦੇ ਲੋਕ ਆਉਂਦੇ ਆ। ਜੇ ਆਪਾਂ ਇੱਕ ਕਮਿਊਨਿਟੀ ਨੂੰ ਟਾਰਗੇਟ ਕਰਦੇ ਆ ਤਾਂ ਉਹ ਕਿਤੇ ਨਾ ਕਿਤੇ ਨਫ਼ਰਤ ਝਾਕਦੀ ਹੁੰਦੀ ਜੋ ਦੇਖਦੇ ਆ ਆਪਾਂ। ਇਹਦਾ ਹੱਲ ਕੀ ਹੋ ਸਕਦਾ? ਮਸਲਾ ਤਾਂ ਇਹ ਆ ਨਾ, ਜੋ ਹੋਣਾ ਸੀ ਉਹ ਤਾਂ ਹੋ ਗਿਆ, ਕਰ ਦਿੱਤਾ ਲੋਕਾਂ ਨੇ, ਕਿੱਦਾਂ ਕੀਤਾ ਆ, ਆਪਾਂ ਇਹਦੇ ਉੱਤੇ ਵੀ ਗੱਲ ਕਰਦੇ ਆ। ਦੇਖੋ, ਰਾਜਨੀਤੀ ਜਿਹੜੀ ਹੈਗੀ ਆ ਨਾ, ਆਪਾਂ ਬਾਹਲੇ ਸਿਆਣੇ ਨਹੀਂ ਹੈਗੇ, ਪਹਿਲਾਂ ਦੱਸ ਦਿੰਦੇ ਆ, ਸਿਰਫ ਆਪਣਾ ਇੱਕ ਸੋਚਣ ਦਾ ਹਰ ਬੰਦੇ ਦਾ ਨਜ਼ਰੀਆ ਹੁੰਦਾ ਆ। ਤੇ ਜਿਹੜੀ ਰਾਜਨੀਤੀ ਆ ਨਾ, ਇਹ ਆਪਾਂ ਜੇ ਆਪਣੇ ਵਾਸਤੇ ਕੁਛ ਅੱਜ ਆਪਾਂ ਨੂੰ ਲੱਗਦਾ ਕਿ ਸਾਡੇ ਵਾਸਤੇ ਇਹਨਾਂ ਨੇ ਚੰਗਾ ਕੀਤਾ ਆ, ਉਸ ਚੀਜ਼ ਦਾ ਬੈਨੀਫਿਟ ਇਹ 50 ਸਾਲ ਬਾਅਦ ਵੀ ਲੈ ਲੈਂਦੇ ਆ। ਉਹ ਸਾਰਾ ਕੁਛ ਕਿੱਦਾਂ ਹੋਇਆ ਹੁਣ, ਇਹ ਕਿਸਾਨਾਂ ਦੇ ਨਾਲ ਕਿੱਦਾਂ ਹੋਇਆ, ਜਿਹੜਾ ਇਹ ਪਾਣੀ ਦਾ ਮੁੱਦਾ ਆ। ਲੋਕਾਂ ਦੇ ਕੋਲ ਨਹਿਰੀ ਪਾਣੀ ਹੁੰਦਾ ਸੀਗਾ, ਲੋਕ ਨਹਿਰਾਂ ਤੋਂ ਪਾਣੀ ਲਾਉਂਦੇ ਸੀ ਆਪਣੀਆਂ ਜ਼ਮੀਨਾਂ ਨੂੰ, ਖੇਤਾਂ ਤੱਕ ਪਾਣੀ ਨਹਿਰੀ ਪਾਣੀ ਪਹੁੰਚਦਾ ਸੀਗਾ। ਤੇ ਜਿਨ੍ਹਾਂ ਦੀਆਂ ਜ਼ਮੀਨਾਂ ਦੂਰ ਹੁੰਦੀਆਂ ਸੀਗੀਆਂ ਨਹਿਰਾਂ ਤੋਂ, ਉਹਨਾਂ ਨੂੰ ਖਾਲਾਂ ਦਿੱਤੀਆਂ ਹੁੰਦੀਆਂ ਸੀਗੀਆਂ, ਜਿਹੜੇ ਖਾਲ ਛੱਡੇ ਹੁੰਦੇ ਸੀਗੇ ਪਾਣੀ ਪਹੁੰਚਣ ਲਈ। ਤੇ ਲੋਕਾਂ ਦੇ ਵਿੱਚ ਅਕਸਰ ਹੀ ਇਹ ਲੜਾਈ ਝਗੜਾ ਹੁੰਦਾ ਸੀਗਾ ਕਿ ਮੇਰੀ ਵਾਰੀ ਆ, ਮੇਰੀ ਵਾਰੀ ਆ, ਜਾਂ ਮੇਰੇ ਤੱਕ ਪਾਣੀ ਘੱਟ ਪਹੁੰਚ ਰਿਹਾ ਆ। ਇਸ ਚੀਜ਼ ਦਾ ਮੁੱਦਾ ਅਕਸਰ ਛਿੜ ਜਾਂਦਾ ਹੁੰਦਾ ਸੀ, ਲੜਾਈ ਹੁੰਦੀ ਸੀਗੀ, ਥਾਣੇ ਕਚਹਿਰੀਆਂ ਤੱਕ ਲੋਕ ਜਾਂਦੇ ਸੀਗੇ, ਇਹ ਹੁੰਦਾ ਸੀਗਾ। ਤੇ ਸਰਕਾਰ ਨੇ ਕੀ ਕੀਤਾ ਵੀ ਮੋਟਰਾਂ ਦੇ ਤੀਆਂ ਵੀ ਮੋਟਰਾਂ ਲਾਓ, ਤੇ ਲੋਕਾਂ ਨੂੰ ਵੀ ਲੱਗਾ ਕੰਮ ਸੌਖਾ ਭਾਈ, ਆਪਦੀ ਆਪਦੀ ਮੋਟਰ ਚਲਾਓ, ਨਾਲੇ ਲੜਾਈ ਝਗੜੇ ਤੋਂ ਦੂਰ ਤੇ ਨਾਲੇ ਪੈਸੇ ਦੀ ਬਰਬਾਦੀ ਨਹੀਂ। ਇਹ ਚੀਜ਼ ਦਾ ਸੋਚਿਆ ਨਹੀਂ ਉਦੋਂ ਵੀ ਹਾਂ ਵੀ ਪਾਣੀ ਸਾਡਾ ਕਿੱਥੇ ਜਾਊਗਾ, ਤੇ ਨਾ ਕਿਸੇ ਨੇ ਧਿਆਨ ਨਹੀਂ ਦਿੱਤਾ। ਲੋਕਾਂ ਨੇ ਲੜਾਈ ਝਗੜੇ ਤੋਂ ਹਟਦਿਆਂ ਨੇ ਵੀ ਆਪਣਾ ਆਪਣੀ ਮੋਟਰਾਂ ਲਵਾ ਲਈਆਂ। ਸਰਕਾਰ ਨੇ ਬਿਜਲੀ ਮੁਫਤ ਕਰ ਦਿੱਤੀ।
ਪਲੈਨ ਸੀਗਾ ਵੀ ਪਾਣੀ ਬਾਹਰ ਕਿੱਦਾਂ ਲੈ ਜਾਣਾ, ਲੋਕਾਂ ਨੂੰ ਨਹਿਰੀ ਪਾਣੀ ਤੋਂ ਦੂਰ ਕਰਤਾ ਤੇ ਨਾ ਲੋਕਾਂ ਦਾ ਇਸ ਪਾਸੇ ਰੁਝਾਨ ਹੀ ਸੀਗਾ। ਹਰ ਸਾਲ ਝੋਨੇ ਦਾ ਸੀਜ਼ਨ ਆਉਣਾ, 10 ਫੁੱਟ ਪਾਣੀ ਥੱਲੇ। ਪਹਿਲਾਂ ਖੂਹੀਆਂ ਹੁੰਦੀਆਂ ਸੀਗੀਆਂ, ਫਿਰ ਸਮਰਸੀਬਲ ਮੋਟਰਾਂ ਆ ਗਈਆਂ, ਹੌਲੀ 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 ਪਾਣੀ ਹੁਣ ਕਿੱਥੇ ਪਹੁੰਚ ਗਿਆ। ਤੇ ਪਹਿਲਾਂ ਕਿਸੇ ਨੇ ਇਸ ਚੀਜ਼ ਵੱਲ ਧਿਆਨ ਨਹੀਂ ਦਿੱਤਾ ਤੇ ਹੁਣ ਜਦੋਂ ਦੇਖਿਆ ਕੰਮ ਖਤਰੇ ਤੇ ਪਹੁੰਚ ਗਿਆ ਆ, ਹੁਣ ਆਪਣਾ ਧਿਆਨ ਆ ਗਿਆ ਇਸ ਚੀਜ਼ ਵੱਲ ਵੀ ਹਾਂ, ਇਹ ਗਲਤ ਹੋ ਗਿਆ। ਤੇ ਪਤਾ ਵੀ ਇਹ ਸਾਰਿਆਂ ਨੂੰ ਗਲਤ ਹੋਇਆ ਆ ਵੀ ਝੋਨੇ ਨੇ ਪਾਣੀ ਖਰਾਬ ਕਰਤਾ ਆ ਤੇ ਕੁਛ ਲੋਕਾਂ ਦੀ ਮਜਬੂਰੀ ਵੀ ਸੀਗੀ ਵੀ ਝੋਨਾ ਨਾ ਲਾਉਂਦੇ ਤਾਂ ਕੀ ਲਾਉਂਦੇ, ਕਿਉਂਕਿ ਸਰਕਾਰ ਨੇ ਸਿਸਟਮ ਹੀ ਇੱਦਾਂ ਦਾ ਕੀਤਾ ਕਿ ਤੁਹਾਡਾ ਸਰਕਾਰੀ ਰੇਟ ਤੁਹਾਨੂੰ ਝੋਨੇ ਤੇ ਮਿਲਦਾ ਸੀ ਜਾਂ ਕਣਕ ਤੇ ਮਿਲਦਾ ਸੀ। ਹੋਰ ਸਾਰੀਆਂ ਫਸਲਾਂ ਤੇ ਸਰਕਾਰੀ ਰੇਟ ਇੱਦਾਂ ਵਧੀਆ ਮਿਲਦਾ ਨਹੀਂ ਸੀਗਾ ਤੇ ਲੋਕਾਂ ਨੂੰ ਮਜਬੂਰੀ ਦੇ ਵਿੱਚ ਲਾਉਣਾ ਪੈਂਦਾ ਸੀ। ਹੋਰ ਕੋਈ ਫਸਲ ਬਹੁਤੇ ਏਰੀਆ ਦੇ ਵਿੱਚ ਹੁੰਦੀ ਵੀ ਨਹੀਂ। ਝੋਨਾ ਜਿੱਥੇ ਹੁੰਦਾ ਲੋਕ ਵੀ ਝੋਨਾ ਲਾ ਦਿੰਦੇ ਸੀਗੇ, ਜਿੱਥੇ ਨਹੀਂ ਝੋਨਾ ਹੁੰਦਾ ਉੱਥੇ ਕੋਈ ਹੋਰ ਫਸਲ ਲਾਉਂਦੇ ਸੀਗੇ। ਲੋਕ ਵੀ ਮਜਬੂਰੀ ਦੇ ਵਿੱਚ ਫਸੇ ਹੋਏ ਸੀਗੇ, ਫਸਾ ਦਿੱਤੇ ਗਏ ਹੌਲੀ ਹੌਲੀ ਕਰਕੇ। ਜੇ ਹੋਰ ਕਿਸੇ ਦਾਲਾਂ ਸਬਜ਼ੀਆਂ ਦਾ ਰੇਟ ਲੋਕਾਂ ਨੂੰ ਬੱਝਵਾਂ ਮਿਲਦਾ ਤਾਂ ਸ਼ਾਇਦ ਇਹੋ ਜਿਹਾ ਕਦਮ ਲੋਕੀ ਕਦੇ ਵੀ ਨਾ ਚੁੱਕਦੇ। ਤੇ ਪਰ ਹੁਣ ਇਹਦਾ ਹੱਲ ਕੀ ਆ? ਹੁਣ ਮੰਨ ਲਓ ਪਿੱਛੇ ਜਿਹੇ ਇੱਕ ਵੀਡੀਓ ਆਈ ਸੀਗੀ, ਦੇਖਣ ਨੂੰ ਮਿਲੀ ਸੀਗੀ ਆਪਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ, ਰੁੱਖਾਂ ਨੂੰ ਅੱਗ ਲਾਤੀ ਕਿਸਾਨ ਨੇ ਕਿਸੇ ਨੇ, ਉਹਨੇ ਕਣਕ ਦੇ ਨਾੜ ਨੂੰ ਅੱਗ ਲਾਈ, ਨਾਲ ਰੁੱਖ ਵੀ ਸੜ ਗਏ ਤੇ ਗਾਲਾਂ ਸਾਰਿਆਂ ਨੂੰ, ਹਾਂ ਜੀ ਫਲਾਨੇ ਇੱਦਾਂ ਆ, ਇਹਨਾਂ ਨੇ ਐ ਕਰਤਾ, ਜੋ ਕਰਤਾ। ਇਹ ਚੀਜ਼ ਬਹੁਤ ਮਾੜੀ ਆ। ਇਹਦਾ ਇੱਕੋ ਹੀ ਹੱਲ ਹੈ ਕਿ ਆਪਾਂ ਵੱਧ ਤੋਂ ਵੱਧ ਰੁੱਖ ਲਾਈਏ ਤੇ ਜਿਹੜਾ ਇਨਸਾਨ ਗਲਤੀ ਕਰਦਾ ਆ, ਰੁੱਖ ਸਾੜਦਾ ਆ, ਉਹਨੂੰ ਗਾਲਾਂ ਨਾ ਕੱਢੀਏ, ਗਾਲਾਂ ਦੇ ਵੱਟੇ ਉਹਨੂੰ ਰੁੱਖ ਭੇਟ ਕਰੋ। ਆਹ ਚੱਕ ਭਾਈ 50-100 ਬੂਟਾ ਪਹੁੰਚਦਾ ਕਰ ਦਿਓ ਵੀ ਭਾਈ ਤੂੰ ਲਾ ਲਾ, ਆਉਂਦੇ ਸਾਲ ਨੂੰ ਤੂੰ ਫੇਰ ਨਾੜ ਨੂੰ ਅੱਗ ਲਾਉਣੀ ਆ ਤਾਂ ਫੇਰ ਸਾੜ ਲਈਂ ਬੇਸ਼ੱਕ। ਤੇ ਜੇ ਉਹ 100 ਸਾੜਦਾ ਆ ਨਾ, ਆਪਾਂ 500 ਲਾਈਏ। ਇੱਦਾਂ ਦਾ ਸਿਸਟਮ ਅਪਣਾਓ। ਇੱਕ ਦੂਜੇ ਨੂੰ ਗਾਲਾਂ ਕੱਢਣ ਨਾਲ ਕਿਸੇ ਵੀ ਚੀਜ਼ ਦਾ ਹੱਲ ਨਹੀਂ ਹੋਣਾ ਤੇ ਨਾ ਕੋਈ ਫਾਇਦਾ ਹੀ ਹੋਣਾ ਵੀ ਆਪਾਂ ਉਹਨੂੰ ਗਾਲਾਂ ਕੱਢ ਲਈਆਂ ਜਾਂ ਉਹਨੂੰ ਗਾਲਾਂ ਕੱਢ ਲਈਆਂ ਜਾਂ ਉਹਦੀ ਗਲਤੀ ਸੀ ਜਾਂ ਉਹਦੀ ਗਲਤੀ ਸੀ। ਜਿਹੜੀ ਮੈਂ ਗੱਲ ਸਰਕਾਰ ਦੀ ਕਰਦਾ ਸੀ ਨਾ, ਸਰਕਾਰ ਨੇ ਦੇਖੋ ਉਦੋਂ ਨਹਿਰਾਂ ਬੰਦ ਕਰਕੇ ਆਪਾਂ ਨੂੰ ਮੋਟਰਾਂ ਦੇ ਤੀਆਂ ਤੇ ਮੋਟਰਾਂ ਦੇ ਨਾਲ ਧਰਤੀ ਦੇ ਵਿੱਚੋਂ ਪਾਣੀ ਕੱਢਿਆ ਗਿਆ, ਪਾਣੀ ਮੁੱਕ ਗਿਆ। ਅੱਜ ਉਸ ਚੀਜ਼ ਦਾ ਫਿਰ ਬੈਨੀਫਿਟ ਲੈ ਰਹੇ ਆ ਸਾਨੂੰ ਲੜਾ ਕੇ ਆਪਸ ਵਿੱਚ ਵੀ ਦੇਖੋ ਜੀ ਕਿਸਾਨਾਂ ਨੇ, ਜੱਟਾਂ ਨੇ ਤਾਂ ਪਾਣੀ ਖਤਮ ਕਰਤਾ ਧਰਤੀ ਦੇ ਵਿੱਚੋਂ। ਕਰਦੇ ਕੀ ਲੋਕ, ਕਿੱਧਰ ਜਾਂਦੇ? ਦੇਖੋ ਉਸ ਚੀਜ਼ ਦਾ ਅਸਰ ਅੱਜ 50 ਸਾਲ ਬਾਅਦ ਹੋ ਰਿਹਾ ਆ, ਸਾਡੇ ਵਿੱਚ ਆਪਸੀ ਫੁੱਟ ਪਵਾਈ ਜਾ ਰਹੀ ਆ ਸੋਸ਼ਲ ਮੀਡੀਆ ਦੇ ਉੱਤੇ। ਵੈਸੇ ਤਾਂ ਲੋਕ ਸਾਰੇ ਪਿਆਰ ਨਾਲ ਰਹਿੰਦੇ ਆ, ਪਰ ਸੋਸ਼ਲ ਮੀਡੀਆ ਦੇ ਉੱਤੇ ਨਫ਼ਰਤ ਦੇਖਣ ਨੂੰ ਮਿਲਦੀ ਇਸ ਚੀਜ਼ ਦੀ। ਸਰਕਾਰ ਕਦੋਂ ਇਹ ਸਿਸਟਮ ਕਦੋਂ ਕੀ ਸੋਚਦਾ ਆ, ਸਾਨੂੰ ਪਤਾ ਵੀ ਨਹੀਂ ਲੱਗਦਾ ਕਈ ਵਾਰ, ਕਈ ਵਾਰ ਕੀ ਕਦੇ ਵੀ ਨਹੀਂ ਪਤਾ ਲੱਗਦਾ। ਬਾਅਦ 'ਚ ਕਿਤੇ ਜਦੋਂ ਤੱਕ ਪਤਾ ਲੱਗਣਾ ਹੁੰਦਾ ਆ, ਉਦੋਂ ਤੱਕ ਕੰਮ ਹੱਥੋਂ ਨਿਕਲ ਗਿਆ ਹੁੰਦਾ ਆ। ਪਰ ਆਪਾਂ ਇਸ ਮੌਕੇ ਨੂੰ ਸਾਂਭ ਸਕਦੇ ਹਾਂ, ਅਜੇ ਵੀ ਕੋਈ ਇੱਦਾਂ ਦੀ ਨਹੀਂ ਗੱਲ ਹੈਗੀ, ਸਾਂਭ ਸਕਦੇ ਹਾਂ। ਵੱਧ ਤੋਂ ਵੱਧ ਰੁੱਖ ਲਾਈਏ, ਇੱਕ ਦੂਜੇ ਨਾਲ ਰਲ ਮਿਲ ਕੇ ਚੱਲੀਏ, ਆਪਾਂ ਬਚਾ ਸਕਦੇ ਹਾਂ ਸਾਰਾ ਕੁਛ।
ਤੇ ਸਰਕਾਰ ਦੇ ਕੋਲੋਂ ਮੰਗ ਕਰੀਏ ਵੀ ਨਹਿਰਾਂ ਦੇ ਵਿੱਚ ਪਾਣੀ ਆਵੇ, ਤੇ ਜਿਹੜੀਆਂ ਨਹਿਰਾਂ ਪੱਕੀਆਂ ਕੀਤੀਆਂ, ਥੱਲਿਓਂ ਵੀ ਇਹਨਾਂ ਨੇ ਪੱਕੀਆਂ ਕਰ ਦਿੱਤੀਆਂ। ਜਿਹੜੇ ਛੋਟੀਆਂ ਛੋਟੀਆਂ ਨਹਿਰਾਂ ਪਿੰਡਾਂ ਦੇ ਵਿੱਚ ਲੰਘਦੀਆਂ ਸੀ ਨਾ, ਕਈ ਬਹੁਤ ਸਾਰੀਆਂ ਨਹਿਰਾਂ ਉਹ ਪੱਕੀਆਂ ਕਰ ਦਿੱਤੀਆਂ ਵਿੱਚੋਂ। ਉਹ ਕੱਚੀਆਂ ਹੋਣ, ਆਪੀ ਧਰਤੀ 'ਚ ਪਾਣੀ ਜਾਵੇ। ਤੇ ਝੋਨਾ ਲਾਉਣ ਦੀ ਪਰਮਿਸ਼ਨ ਸਿਰਫ ਉੱਥੇ ਹੋਵੇ ਜਿੱਥੇ ਨਹਿਰੀ ਪਾਣੀ ਲੱਗਦਾ ਆ, ਹੋਰ ਕਿਸੇ ਨੂੰ ਝੋਨੇ ਦੀ ਪਰਮਿਸ਼ਨ ਨਾ ਹੋਵੇ। ਤੇ ਜਿੱਥੇ ਨਹੀਂ ਝੋਨਾ ਲੱਗਦਾ, ਉਹਨਾਂ ਨੂੰ ਕੋਈ ਹੋਰ ਫਸਲ ਦਿੱਤੀ ਜਾਵੇ, ਹੋਰ ਫਸਲ ਦਾ ਰੇਟ ਜਿਹੜਾ ਬੱਝਿਆ ਜਾਵੇ, ਆਪਣੇ ਆਪ ਇਸ ਚੀਜ਼ ਦਾ ਹੱਲ ਹੋ ਸਕਦਾ ਆ। ਇੱਕ ਦੂਜੇ ਨਾਲ ਲੜਨ ਭਿੜਨ ਜਾਂ ਗਾਲਾਂ ਕੱਢਣ ਦੇ ਨਾਲ ਮੈਂ ਨਹੀਂ ਮੰਨਦਾ ਕਿ ਇਹ ਮਸਲਾ ਹੱਲ ਹੋਣਾ ਆ। ਮਸਲਾ ਹੱਲ ਹੋਣਾ ਆ ਰਲ ਮਿਲ ਕੇ। ਗਲਤੀ ਸਭ ਦੀ ਆ, ਸਭ ਨੇ ਇਹ ਕੰਮ ਗਲਤ ਕੀਤਾ ਆ। ਇਹਦੇ ਵਿੱਚ ਕਿਸਾਨ ਵੀ ਜ਼ਿੰਮੇਵਾਰ ਆ, ਆਮ ਲੋਕ ਵੀ ਜ਼ਿੰਮੇਵਾਰ ਆ। ਜੇ ਕਿਸਾਨਾਂ ਨੇ ਨਹੀਂ ਸੋਚਿਆ, ਉਦੋਂ ਕਿਸੇ ਨੇ ਵੀ ਨਹੀਂ ਸੋਚਿਆ। ਇਸ ਚੀਜ਼ ਦਾ ਜ਼ਿੰਮੇਵਾਰ ਹਰ ਇੱਕ ਇਨਸਾਨ ਹੈਗਾ ਆ, ਕਿਉਂਕਿ ਆਪਣਾ ਧਿਆਨ ਹੀ ਹੈ ਨਹੀਂ। ਆਪਾਂ ਇਸ ਚੀਜ਼ ਨੂੰ ਇੱਕ ਹੋਰ ਹੱਲ ਦੱਸ ਦਿੰਦੇ ਹਾਂ ਕਿ ਆਪਾਂ ਇਸ ਚੀਜ਼ ਨੂੰ ਵਧਾ ਕਿੱਦਾਂ ਸਕਦੇ ਹਾਂ, ਕਿੱਦਾਂ ਵੱਧ ਤੋਂ ਵੱਧ ਰੁੱਖ ਲਾ ਸਕਦੇ ਹਾਂ। ਠੀਕ ਹੈ ਕਿ ਨਹੀਂ? ਆਪਾਂ ਨੂੰ ਕੀ ਕਰਨਾ ਚਾਹੀਦਾ? ਜੇ ਮੰਨ ਲਓ ਵੀ ਮੇਰੇ ਕੋਲ ਟਾਈਮ ਹੈ ਨਹੀਂ, ਜਾਂ ਹੋਰ ਬਹੁਤੇ ਬੰਦੇ ਆ ਜਿਹੜੇ ਕਰਨਾ ਚਾਹੁੰਦੇ ਪਰ ਉਹਨਾਂ ਕੋਲ ਟਾਈਮ ਹੈ ਨਹੀਂ। ਅਸੀਂ ਵੀ ਕਰਨਾ ਚਾਹੁੰਦੇ ਹਾਂ, ਪਰ ਹੁਣ ਅਸੀਂ ਬਾਹਰ ਬੈਠੇ ਹਾਂ, ਕੀ ਕਰੀਏ, ਕਿੱਦਾਂ ਕਰ ਸਕਦੇ ਹਾਂ? ਜੇ ਕਿਸੇ ਨੂੰ ਕਹਿੰਦੇ ਆ, ਕਹਿੰਦੇ ਅਸੀਂ ਕੀ ਕਰੀਏ, ਲੋਕੀ ਖਰਾਬ ਕਰ ਦਿੰਦੇ ਆ, ਇੱਦਾਂ ਹੋ ਜਾਂਦੀ, ਉੱਦਾਂ ਹੋ ਜਾਂਦੀ ਆ। ਆਪਾਂ ਨੂੰ ਚਾਹੀਦਾ ਆ ਇਕੱਠੇ ਹੋ ਕੇ ਵੱਧ ਤੋਂ ਵੱਧ ਜਿਹੜੇ ਰੁੱਖ ਆ ਨਾ, ਉਹ ਸਕੂਲਾਂ ਦੇ ਵਿੱਚ ਪ੍ਰੋਵਾਈਡ ਕੀਤੇ ਜਾਣੇ ਚਾਹੀਦੇ ਬੱਚਿਆਂ ਨੂੰ। ਹਰ ਬੱਚੇ ਨੂੰ 5-5, 10-10 ਬੂਟੇ ਦਿਓ, ਉਹ ਲਾਉਣ, ਆਪਣੇ ਆਪ ਰੁੱਖ ਹੀ ਰੁੱਖ ਹੋ ਜਾਣਾ। ਜਿੰਨਾ ਮਰਜ਼ੀ ਰੁੱਖ ਲਾ ਦਿਓ। ਜੇ ਸਿਆਣੇ ਨਹੀਂ ਮੰਨਦੇ, ਨਿਆਣਿਆਂ ਨੂੰ ਇਸ ਰਾਹ 'ਤੇ ਤੋਰ ਦਿਓ, ਤਾਂ ਆਪੇ ਇਸ ਮਸਲੇ ਦਾ ਹੱਲ ਹੋ ਜਾਣਾ। ਤੇ ਜੇ ਤੁਹਾਨੂੰ ਲੱਗਦਾ ਕਿ ਇਸ ਵੀਡੀਓ ਦੇ ਵਿੱਚ ਕੁਝ ਗਲਤ ਆ, ਦੱਸਿਓ ਜ਼ਰੂਰ ਕਮੈਂਟ ਕਰਕੇ, ਤੇ ਜੇ ਲੱਗਦਾ ਕੁਝ ਸਹੀ ਆ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਤੇ ਰਲ ਮਿਲ ਕੇ ਇਸ ਮਸਲੇ ਦਾ ਹੱਲ ਕਰੀਏ। ਲੜੀਏ ਨਾ ਇੱਕ ਦੂਜੇ ਨਾਲ, ਗਾਲੀ ਗਲੋਚ ਦਾ ਕੋਈ ਫਾਇਦਾ ਨਹੀਂ, ਪਿਆਰ ਦੇ ਨਾਲ ਸਾਰੇ ਮਸਲੇ ਹੱਲ ਹੁੰਦੇ ਆ। ਚੰਗਾ ਜੀ, ਮਿਲਦੇ ਆ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।